ਨਾ ਬੋਲੋ ਕਿ ਇਹਦਾ ਨਾਂ ਨੂੰ ਨਾ ਲਿਓ।
ਡਿਲੀਟ ਮਾਰਦੀ, ਲਾਈਵ ਨਾ ਕਰ।
ਨਹੀਂ, ਲਾਈਵ ਨਹੀਂ, ਸਿੱਧੀ ਵੀਡੀਓ ਬਣਾ ਕੇ ਉਹ ਬਲੌਗ ਬਣਾ ਦਿਆਂਗੇ, ਉਹਦਾ ਕਰ ਦਿਆਂਗੇ।
ਥੱਲੇ ਦਾ ਚੈੱਕ ਲੱਗਿਆ।
ਹਾਂ ਉਸਤਾਦ ਜੀ, ਉਹ ਕੋਈ ਗੁਣ ਗੁਣ ਦੇ ਦੇ ਯਾਰ।
ਖੇਡ ਦੱਸ ਦੇ ਉਹਨਾਂ ਨੂੰ।
ਖੇਡ ਖੂਡ ਦੱਸ ਦੇ।
ਆਪਾਂ ਕਿਵੇਂ ਸਾਂਭਦੇ ਹੁੰਦੇ ਕਬੂਤਰ, ਦੱਸ ਦੇ। ਤਾਂ ਇਹਨੂੰ ਸਾਰੇ ਦਾਣੇ ਦੱਪੇ ਦਾ ਪਤਾ। ਮੈਨੂੰ ਕਹਿੰਦੇ ਆ ਬਹੁਤ ਐਂ ਕਰ।
ਨਹੀਂ, ਐਂ ਹੀ ਬੈਠਾ।
ਇਹਦੇ ਨਾਲ ਬਣਾ ਲਾ ਬਲੌਗ, ਛਾਵੇਂ ਜੇ ਬਣਾ ਲਾ।
ਐਂ ਬਹਿ ਜਾ।
ਆਹ ਫੋਨ ਫੜਾ ਕੇ ਉਹਦੇ ਦੱਸ, ਗੱਲ ਦੱਸ ਦੇ ਕਿਹੜੀ ਕਿਹੜੀ।
ਗੱਲ ਗੇਮ ਦੱਸ ਬਈ ਸਾਨੂੰ।
ਕਿਵੇਂ ਕਿਵੇਂ ਸਾਂਭਦੇ ਹੁੰਦੇ ਆ, ਸਾਂਭਣ ਵਾਲੇ ਦਾ?
ਕਬੂਤਰਬਾਜੀ ਕਿਵੇਂ ਸਾਂਭਦੇ ਆ?
ਕਿਹੜੀਆਂ ਚੀਜ਼ਾਂ ਪੁੱਛ ਲੈ ਇਹਨੂੰ।
ਕਿਹੜੀਆਂ ਚੀਜ਼ਾਂ? ਚੀਜ਼ਾਂ ਚੱਲ ਨਾ ਦੱਸ।
ਮੈਂ ਪੁੱਛ ਲਾ, ਸਾਨੂੰ ਪਤਾ ਲੱਗ ਜੂ।
ਜਿਵੇਂ ਅੱਜ ਉਡਾਤਾ, ਜਦੋਂ ਆ ਗਿਆ, ਬਹਿ ਗਿਆ, ਹਾਂ।
ਕਿੰਨਾ ਪਾਣੀ ਦਿੰਦੇ ਆਏ ਨੂੰ?
ਆਏ ਨੂੰ, ਹਾਂ, ਬਦਾਮ ਪਾਣੀ ਪਿਆ ਕੇ ਬਦਾਮ ਚੁਗਾ ਦੇ ਫੇਰ। ਹਾਂ, ਖੁੱਡੇ ਛੱਡ ਤੇ।
ਕਣਕ ਚੁਗਾਉਣੀ ਆ।
ਕਣਕ ਕੁਣਕ ਚੁਗਾ ਦਈਏ। ਹਾਂ, ਫਿਰ ਰਾਤ ਨੂੰ ਬਣਿਆ ਵਾ ਪਾਣੀ ਦੇ ਦਈਏ ਨਾ। ਇੰਨੇ ਬਦਾਮ ਥੋੜ੍ਹੀ ਦੇਈ ਜਾਵਾਂਗੇ, ਹੁਣ ਬਾਹਲੇ ਹੋ ਜਾਣਗੇ।
ਇਹਦਾ ਪਾਕਿਸਤਾਨ ਵਾਲਿਆਂ ਨੂੰ ਉੱਤੇ ਹੋ ਗਿਆ ਕੰਮ।
ਦੁਸਰ ਵਾਲੀ ਗੇਮ ਇਹ ਤਾਂ ਫਿਰ ਜੇ ਘੱਟ ਗਏ ਫਿਰ ਤਾਂ ਦੁਸਰ ਦੱਸੀ ਜਾਣਾ, ਤੂੰ ਕਹਿ ਦੱਸ।
ਨਹੀਂ, ਤੂੰ ਐਂ ਦੱਸ ਵੀ ਸਾਰਿਆਂ ਤੋਂ ਚੰਗੀ ਬਰੀਡ ਕਿਹੜੇ ਕਬੂਤਰਾਂ ਦੀ, ਨਸਲ ਕਿਹੜਿਆਂ ਦੀ?
ਕਿਹੜੇ ਨਸਲ ਚੰਗੀ ਆ ਸਾਰਿਆਂ ਨੂੰ ਨੇੜੇ?
ਜਿਹੜੇ ਬਾਜ਼ੀਆਂ।
ਹੈਂ? ਕਾਕੇ ਵਾਲੇ ਸਾਰੇ ਚੰਗੇ ਆ। ਕਿਹੜੀਆਂ ਅੱਖਾਂ ਦੇ ਕਾਕੇ? ਕਾਲੀਆਂ ਅੱਖਾਂ ਦੇ ਕਿ ਲਾਲ ਜਿਹੜੇ ਆਪਾਂ ਖੱਟੀਆਂ ਦੇ?
ਚਿੱਟੀਆਂ ਦੇ।
ਖੱਟੀਆਂ ਦੇ। ਤੇ ਬਿੰਦਰ ਕੇ ਵਾਲੇ ਕਬੂਤਰ ਵੀ ਤੇ ਚੰਗੇ ਆ ਯਾਰ, ਉਹ ਘਰੇ ਵੱਧ ਉੱਡਦੇ ਨੇ ਕਾਕੇ ਵਾਲੇ ਘਰੇ।
ਉਹ ਥੱਲੇ ਆ ਕੇ ਕੀ ਕਰਦੇ ਆ? ਬਹਿ ਜਾਂਦੇ ਆ ਨਾ, ਚੀੜੇ ਨਹੀਂ।
ਚੀੜੇ ਨਹੀਂ, ਚੀੜ ਘੱਟ ਕਰਦੇ ਨਾ।
ਕਿਹੜੇ? ਬਿੰਦਰ ਕੇ ਉੱਚੇ ਥਾਂ ਹੀ ਬਹਿਣਗੇ।
ਤੇ ਜਿਹੜੇ ਰਾਜੂ ਕੇ ਵਾਲੇ ਨੇ ਲੈਣ ਗਏ, ਉਹ ਕਿਵੇਂ ਆ?
ਉਹ ਭਰਾ ਜੀ, ਉਹ ਵੀਡੀਓ 'ਚ ਕਹਿੰਦੇ ਆ, ਭਰਾਵੋ, ਜਵਾਕਾਂ ਨੂੰ ਇਹ ਗੇਮ ਗੂਮ ਘੱਟ ਸਿਖਾ ਲਓ, ਪੜ੍ਹਾ ਲਓ। ਇਹ ਇਹਨੂੰ ਪੜ੍ਹ ਲਿਆ ਕਰ, ਇਹ ਗੇਮਾਂ ਦਾ ਜਦੋਂ ਆਪਾਂ ਮਰਜ਼ੀ ਦੇਖ ਲਈਏ।
ਪੜ੍ਹਾਈ 'ਚ ਕਿਵੇਂ ਆ ਤੂੰ?
ਪੜ੍ਹਾਈ 'ਚ ਕਿਵੇਂ ਆ?
ਕਿੰਨਵੇਂ ਨੰਬਰ ਤੇ ਆਇਆ?
ਹੈਂ? 100 ਨੰਬਰ।
100 ਨੰਬਰ ਤੇ ਛੱਡਤੀ।
100 ਨੰਬਰ ਆ ਗਿਆ।
ਵਧਾਈਆਂ ਤੈਨੂੰ। ਕਹਿ ਸਵਾ ਵਧਾਈਆਂ।
ਕੰਗ੍ਰੈਚੁਲੇਸ਼ਨ।
ਇਹਨੂੰ ਕਹਿ ਦੇ ਲਾਈਕ ਤੇ ਸ਼ੇਅਰ ਕਰ ਦਿਓ।
ਲਾਈਕ ਸ਼ੇਅਰ ਕਰ ਦਿਓ ਬਈ, ਮੁੰਡਾ ਫਸਟ ਆਇਆ। ਕਬੂਤਰਬਾਜੀ ਦਾ ਵੀ ਪੂਰਾ ਸ਼ੌਂਕ ਰੱਖਦਾ ਤੇ ਪੜ੍ਹਾਈ ਦਾ ਵੀ ਪੂਰਾ ਰੱਖਦਾ।
ਠੀਕ ਆ।
ਗਾਂਹ ਆਉਣ ਵਾਲਾ ਟਾਈਮ ਪਤਾ ਨਹੀਂ ਵੀ ਕਬੂਤਰਾਂ ਵਾਲੀ ਨੂੰ ਵਾਜੇ ਕਿ ਪੜ੍ਹਾਈ ਵਾਲੀ ਨੂੰ ਵਾਜੇ। ਇਹ ਛੋਟਾ ਸੁਖਵੀਰ।
ਬੱਕਰੀਆਂ ਦਾ ਵੀ ਬਰੀਡਰ ਆ ਤਕੜਾ।
ਆ ਜਾ, ਆ ਜਾ ਬਾਬਾ।
ਗੁਲਾਬੀ ਚਮੜੀ ਦੇ।
ਲੈ ਕੁਰਸੀ ਇੱਧਰ। ਇਹ ਸਾਡਾ ਆ ਗਿਆ ਬਾਬਾ ਕੁਲਦੀਪ।
ਕੀ ਹਾਲ ਆ?
ਬਾਈ, ਕੀ ਹਾਲ ਆ?
ਇਹਦੀ ਡਿਊਟੀ ਉੱਧਰ ਸੀਗੀ।
ਬਾਬੇ ਦੀ ਡਿਊਟੀ ਉੱਧਰ ਸੀ।
ਚੇਲਿਆਂ ਕੋਲ ਸੀਗਾ।
ਠੀਕ ਆ। ਬੈਠੀਂ ਇੱਧਰ, ਇੱਧਰ ਚੇਅਰ ਤੇ ਬੈਠ। ਇਹ ਸਾਡਾ ਬਾਬਾ ਕੁਲਦੀਪ ਕੁੱਸਾ, ਇੰਟਰਨੈਸ਼ਨਲ ਪਲੇਅਰ ਕਬੂਤਰਾਂ ਦਾ। ਕਬੱਡੀ ਦਾ ਨਹੀਂ, ਕਬੂਤਰਾਂ ਦਾ।
ਕਬੱਡੀ ਦਾ।
ਹੋਰ ਕਿਵੇਂ ਆ? ਠੀਕ ਆ, ਵਧੀਆ।
ਆਹੋ, ਲੋਕਡਾਊਨ ਹੀ ਦਾ ਆ ਗਿਆ ਇਹ।
ਆ ਕਬੱਡੀ ਦਾ ਤਾਂ ਆ ਬੈਠਾ।
ਮੈਂ ਅੰਦਰ ਹਲਵਾਈ ਤੋਂ ਹੋਏ ਸੀ ਮੇਰੇ ਯਾਰ।
ਬੁਗਲੇ ਹੁਣਾਂ ਨਾਲ ਖੇਡਦਾ ਰਿਹਾ।
ਤੂੰ ਨਹੀਂ ਖੇਡਿਆ?
ਬੁਗਲੇ ਹੁਣਾਂ।
ਉਹ ਤਾਂ ਹਲਵਾਈ ਵਾਲਾ ਨਹੀਂ ਪਤਾ, ਕੋਟ ਵਾਲੀ ਆ, ਕੋਟ ਵਾਲੀ ਆ। ਠੀਕ ਆ, ਉਹ ਮੈਂ ਤਾਂ ਹੁਣ ਯਾਦ ਆਇਆ ਵੀ ਉਹੀ ਆ।
ਉਹ ਬੁਗਲੇ ਹੁਣਾਂ ਨਾਲ ਖੇਡਦਾ ਰਿਹਾ ਬੰਦਾ।
ਕਿਹੜਾ?
ਆ ਬੁਗਲੇ, ਬੁਗਲੇ ਦਾ ਹੜੀ ਵਾਲੇ ਕਬੂਤਰ ਭਾਈ ਸਾਡੇ ਪਿੰਡ ਆ ਗਿਆ ਬੁਗਲਾ, ਆ ਜਾ ਹੁਣ ਹੋਰ ਟੌਪਿਕ ਬਣੂਗਾ, ਬਲੌਗ ਬਣਾ ਲਿਓ ਬਈ। ਇਹ ਨਾ ਸਾਡੇ ਪਿੰਡ ਆ ਗਿਆ ਬੁਗਲਾ ਕੌਡੀ ਖੇਡਣ ਟੂਰਨਾਮੈਂਟ ਤੇ।
ਕੋਲ ਲੈ ਕੇ ਨਹੀਂ ਕੋਲ।
ਇੱਕ ਮਿੰਟ ਬਾਬਾ, ਬੁਗਲਾ ਆ ਗਿਆ ਕੌਡੀ ਖੇਡਣ ਤੇ ਸਾਡੇ ਪਿੰਡ ਇਹਦੇ ਵੀ ਲੀੜੇ ਲਾਏ ਵੇ। 60 ਸਾਲਾਂ ਮੈਚ ਸੀਗੇ, ਇਹ 60 ਸਾਲ ਦਾ ਹੋਇਆ ਨਹੀਂ, ਇਹ ਤਾਂ 50 ਸਾਲਾਂ ਦਾ ਸੀ, ਬੁਗਲਾ 70 ਸਾਲ ਦਾ ਸੀ। ਇਹ ਸਾਡੇ ਦੂਜਿਆਂ ਨੂੰ ਕਰੀ, ਤੂੰ ਐ ਫੜ, ਤੂੰ ਐ ਫੜ। ਸਾਡੇ ਇੱਕ ਕੌਡੀ ਵਾਲੇ ਨੇ ਫੜਿਆ, ਕਹਿੰਦਾ ਕੀ ਗੱਲ ਤੇਰੇ ਵੀ ਲੀੜੇ, ਤੂੰ ਹੀ ਫੜ ਲਾ। ਇਹਨੂੰ ਕਰਤਾ ਭਾਈ, ਇਹਨੂੰ ਸੈੱਟ ਚਲਾਤਾ, ਸੈੱਟ ਚਲਾ ਕੇ ਇਹਨੂੰ ਦੂਜਿਆਂ ਨੂੰ ਕਹਿੰਦਾ ਲਾ ਇਹਨੂੰ, ਇਹਨੂੰ ਬੁਗਲੇ ਦੇ ਲਾਤਾ ਐ। ਬੁਗਲੇ ਨੇ ਚਪੇੜ ਚ ਇਹਦੇ ਮਾਰੀ, ਇਹ ਕਦੇ ਐ ਝੱਕ, ਕਦੇ ਐ ਝੱਕ, ਬੁਗਲਾ ਐ ਥਾਪੀਆਂ ਮਾਰੀ, ਉਹਦਾ ਆਦਤ ਹੀ ਆ, ਉਹ ਐ ਹੀ ਕਰੀ ਜਾਵੇ।
ਲੈ।
ਇਹ ਪਾਸੇ ਇਹਦੇ ਬੁਗਲੇ ਨੇ ਝੱਕ ਹੀ ਨਾ। ਮੈਂ ਕਿਹਾ ਫੜ ਲਾ ਬੁਗਲਾ, ਹੁਣ ਇਹਨੂੰ ਕਹਿੰਦੇ ਫੜਨਾ ਬੁਗਲਾ।
ਨਿਗਾਹ ਉਡਾਤੀ ਇਹਦੀ।
ਉਹ ਕੋਮਲ ਵਾਲੇ ਕੁੱਕੜ ਦੀ ਨਿਗਾਹ ਨਹੀਂ ਉੱਡੀ, ਉਹ ਕੁਛ ਹੋ ਗਿਆ, ਨਿਗਾਹ ਉੱਡ ਗਈ।
ਆਹੋ, ਹੋਈ ਹੋਈ। ਕਹਿੰਦਾ ਮੈਂ ਖੁੱਡੇ ਜਾ ਕੇ ਬਾਂਗਾਂ ਬਹੁਤ ਦਿੱਤੀਆਂ।
ਕਹਿੰਦਾ
ਓਏ ਬਾਲੇ ਪੈਸੇ ਲੂਏ ਉਹਨਾਂ ਨੇ ਯਾਰ, ਇਹਨਾਂ ਦਾ ਨੱਕ ਮੋੜ।
ਉਹ ਕੱਟ ਦੇ, ਉਹ ਤੋਂ ਰੋਕ।